ਅੱਜ ਅਸੀਂ ਡੀਸੀ ਦਫ਼ਤਰ ਫਾਜ਼ਲਕਾ ਵਿਖੇ ਖੜੇ ਹਾਂ ਔਰ ਮੇਰੇ ਨਾਲ ਐਮਐਲਏ ਫਾਜ਼ਲਕਾ ਨਰਿੰਦਰਪਾਲ ਸਿੰਘ ਜੀ ਸਾਹਿਬ ਨਾਲ ਸਾਥ ਖੜੇ ਪੂਰੀ ਟੀਮ ਖੜੀ ਹੈ ਸਾਡੇ ਉਰੇ ਜ਼ਿਲ੍ਹਾ ਪ੍ਰਧਾਨ ਸਾਹਿਬ ਖੜੇ ਨੇ ਲੋਕ ਸਭਾ ਇੰਚਾਰਜ ਸਾਹਿਬ ਖੜੇ ਨੇ ਪ੍ਰਸ਼ਾਸਨ ਸਾਰਾ ਨਾਲ ਖੜਾ ਹੈ ਔਰ ਸਿਚੁਏਸ਼ਨ ਹੈ ਜਿਹੜੀ ਉਹ ਆਪਾਂ ਇਹ ਕਹਿ ਸਕਦੇ ਆ ਵੀ ਕੱਲ੍ਹ ਨਾਲੋਂ ਵਿਗੜੀ ਨਹੀਂ ਹੈ ਸਟੇਬਲ ਹੈ ਤੇ ਮਤਲਬ ਪਾਣੀ ਦਾ ਪੱਧਰ ਵਧਿਆ ਨਹੀਂ ਹੈ ਸਟੇਬਲ ਹੈ ਇੱਕ ਜਾਨਕਿਏ ਆਪਾਂ ਇਹ ਕਹਿ ਸਕਦੇ ਆ ਵੀ ਇੱਕ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਘਰਾਤ ਦੀ ਗੱਲ ਹੈ ਵੀ ਬਦਲ ਬਦਿਆ ਨਹੀਂ ਪਾਣੀ ਪਰ ਆਹ ਜਿਹੜਾ ਪਾਣੀ ਆਲਰੇਡੀ ਆਇਆ ਹੋਇਆ ਉਹਨੂੰ ਜੱਠਣ ਦੇ ਲਈ ਪ੍ਰਸ਼ਾਸਨ ਪੱਪਾ ਭਾਰ ਹੋ ਕੇ ਲੱਗਿਆ ਹੋਇਆ ਹਰ ਇੱਕ ਪੈਰ ਪੈਰ ਦੇ ਉੱਤੇ ਉਹਨੇ ਗਾਇਦਾ ਲੁੱਟਾ ਜਾ ਰਹੇ ਆ ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ ਐਸਡੀਐਮ ਨਾਲ ਗੱਲ ਕੀਤੀ ਗਈ ਹੈ ਐਸਐਮਓ ਨਾਲ ਗੱਲ ਕੀਤੀ ਗਈ ਹੈ ਸਾਰਿਆਂ ਨਾਲ ਗੱਲ ਕੀਤੀ ਗਈ ਹੈ ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਜ਼ਾ ਲੁੱਟਾ ਜਾ ਰਿਹਾ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਰਣਗੈਦੀ ਨਹੀਂ ਵਰਤੀ ਜਾਊ ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਜਿੱਥੇ-ਜਿੱਥੇ ਚਾਰੇ ਦੀ ਜਰੂਰਤ ਸੀ ਹਰੇ-ਚਾਰੇ ਦੀ ਜਰੂਰਤ ਸੀ ਜਾਨਵਰਾਂ ਲਈ ਉਹ ਚਾਰਾ ਪਚਾਇਆ ਗਿਆ ਜਿੱਥੇ-ਇਥੇ ਕੈਟਰ ਫੀਡ ਦੀ ਜਰੂਰਤ ਸੀ ਕੈਟਰ ਫੀਡ ਪਚਾਈ ਗਈ ਹੈ ਔਰ ਪੂਰੀ ਮੈਪਿੰਗ ਕੀਤੀ ਗਈ ਹੈ ਕਿਹੜੇ-ਕਿਹੜੇ ਘਰ ਕਿਹੜੇ-ਕਿਹੜੇ ਇਲਾਕੇ ਨੇ ਜਿਹੜੇ ਜਣੀ ਕਿ ਇਹਦੇ ਚ ਫਲੱਡ ਇਫੈਕਟ ਇਫੈਕਟ ਹੋਏ ਨੇ ਜਿੱਤੇ ਹੜ੍ਹ ਨੇ ਆ ਕੇ ਜਣੀ ਕਿ ਨੁਕਸਾਨ ਕੀਤਾ ਔਰ ਇਸ ਦੇ ਨਾਲ ਨਾਲ ਜਿਹੜੀ ਫੂਡ ਦੀਆਂ ਕਿੱਟਾਂ ਨੇ ਉਹ ਵੀ ਪਹੁੰਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਹਰੇ ਸ਼ੈਲਟਰ ਦਿੱਤਾ ਗਿਆ ਜਿੱਥੇ ਉਹ ਮੰਡੀਆਂ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਸ਼ੈਲਟਰ ਦਿੱਤਾ ਗਿਆ ਤੇ ਨਾਲ ਉਥੇ ਜਣੀ ਕਿ ਜਿੱਥੇ ਪ੍ਰੋਪਰ ਬੰਦਿਆ ਦੇ ਲਈ ਸ਼ਰਟ ਪ੍ਰੋਵਾਈਡ ਕਰਵਾਇਆ ਗਿਆ ਵਾਸ਼ਰੂਮ ਦਾ ਉਹਨਾਂ ਦੇ ਖਾਣ ਦਾ ਨਹਾਣ ਦਾ ਕੋਈ ਦਿੱਕਤ ਨਾ ਆਵੇ ਉਹਦਾ ਧਿਆਨ ਰੱਖਿਆ ਗਿਆ ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ ਦੇਖੋ ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ ਪੰਜਾਬੀ ਜਿੱਥੇ ਜਾਂਦੇ ਨੇ ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇਕ ਤਾਨਕੇ ਖੜਦੇ ਨੇ ਸੋ ਅੱਜ ਸਾਡੇ ਪੰਜਾਬ ਤੇ ਸਾਡੇ ਆਪਣੇ ਘਰ ਦੇ ਉੱਤੇ ਦੁੱਖ ਪਿਆ ਸੋ ਮੈਂ ਇਹ ਕੱਲ ਦੇਖ ਕੇ ਮੈਂ ਹੈਰਾਨ ਐ ਕਿ ਸੰਗਤ ਨੇ ਇੰਨਾ ਜਣੀ ਕਿ ਉਹਰੇ ਆਪਣਾ ਜਣੀ ਕਿ ਯੋਗਦਾਨ ਪਾਉਂਦੇ ਹੋਏ ਉਹਰੇ ਹਰ ਤਰ੍ਹਾਂ ਦੀ ਰਸਦ ਹੈ ਜਿਹੜੀ ਆ ਦੇਖ ਸਕਦੇ ਹੋ ਟਰਾਲੀਆਂ ਭੜਾ ਕੇ ਭੇਜਣੀਆਂ ਸ਼ੁਰੂ ਕਰਦੀਆਂ ਸਾਡੇ ਕੋ ਰਾਸ਼ਨ ਪਹੁੰਚਦੇ ਔਰੇ ਸਾਡੇ ਕੋ ਸਮਗਰੀ ਖਾਣ ਪੀਣ ਦੀ ਪਹੁੰਚ ਨਹੀਂ ਔਰੇ ਈਵਨ ਦੈਨ ਕਿ ਸਾਡੇ ਕੋ ਇੱਕ ਗੱਡੀ ਬਠਿੰਡੇ ਤੋਂ ਪਾਣੀ ਦੀ ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਐ ਸੋ ਮੈਂ ਮਤਲਬ ਕਿ ਇਸ ਕੱਲ ਦੀ ਤਾਰੀਫ਼ ਵੀ ਕਰਦਾ ਐ ਸਾਡੇ ਸਾਰੇ ਜਣੇ ਕਿ ਜਿਹੜੇ ਪੰਜਾਬ ਵਾਸੀ ਨੇ ਉਹ ਇਸ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਮਤਲਬ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਔਰ ਆਸ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਵੀ ਆਪਾਂ ਇਹ ਰਲ ਮਿਲ ਕੇ ਜਿਹੜੀ ਆਪਤਾ ਆਈ ਹੈ ਪੰਜਾਬ ਦੇ ਉੱਤੇ ਇਹਦੇ ਤੋਂ ਜਲਦੀ ਉਨਜਿਠਣਾ ਧੰਨਵਾਦ